ਜ਼ਿੰਮੇਵਾਰੀ ਨਾਲ ਕਹਿ ਕੇ ਲਓਗੇ?
ਹਾਂਜੀ।
ਜ਼ਿੰਮੇਵਾਰੀ ਲੈਂਦੇ ਹੋ?
ਹਾਂ, ਜ਼ਿੰਮੇਵਾਰੀ ਪੂਰੀ। ਇਹ ਮਨਜੀਤ ਸਿੰਘ ਜੀ ਬੰਦੇ ਵਧੀਆ ਹੈ, ਹਰ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰਦੇ ਆ।
ਕੰਮ ਵੀ ਵਧੀਆ?
ਵਧੀਆ ਵਧੀਆ, ਬਹੁਤ ਵਧੀਆ। ਟੀਮ ਇਹਨਾਂ ਕੋਲ ਬਹੁਤ ਵਧੀਆ। ਮੇਰੇ ਕੋਲ ਤਾਂ 5 ਸਾਲ ਹੋ ਕੇ ਚੱਲਦਾ ਪਿਆ। 5 ਸਾਲ ਥੋੜ੍ਹੇ ਥੋੜ੍ਹੀ ਹੁੰਦੇ ਆ। ਜੇ ਗੜਬੜ ਹੁੰਦੀ ਹੈ, ਤੁਹਾਨੂੰ 6 ਮਹੀਨੇ ਸਾਲ ਲਾਉਂਦਾ ਬੰਦਾ, 5 ਸਾਲ ਬੰਦਾ ਤਾਂ ਹੀ ਰੱਖਦਾ ਜੇ ਸਹੀ ਚੱਲ ਰਿਹਾ। ਇਹ ਸੌਫਟਵੇਅਰ ਵਧੀਆ ਜੀ, ਠੀਕ ਚੱਲ ਰਿਹਾ।
ਤੁਸੀਂ ਮੰਮੀ ERP software ਕਦੋਂ ਤੋਂ ਵਰਤ ਰਹੇ ਹੋ?
5-6 ਸਾਲ ਤੋਂ ਜ਼ਿਆਦਾ ਹੀ ਹੋ ਟਾਈਮ ਸਾਨੂੰ ਹੋ ਗਿਆ।
ਕਿਵੇਂ ਲੱਗਿਆ?
ਬਹੁਤ ਵਧੀਆ।
ਇਹ ਵਰਤਦੇ ਆ ਤੁਸੀਂ ਆਪਣੀ ਕਿਸ ਲਾਈਨ ਦੇ ਵਿੱਚ, ਕਿਸ ਇੰਡਸਟਰੀ ਦੇ ਵਿੱਚ, ਕਿਸ ਕੰਮ ਲਈ ਵਰਤ ਰਹੇ ਹੋ ਜੀ?
ਅਸੀਂ ਇਹ ਵਰਤ ਰਹੇ ਹਾਂ ਜੀ, ਇਹਨਾਂ ਨੂੰ ਵਰਤ ਰਹੇ ਹਾਂ, ਪਰਚੇਜ ਵਿੱਚ ਵਰਤ ਰਹੇ ਹਾਂ, ਫਾਈਨਾਂਸ ਵਿੱਚ ਵਰਤ ਰਹੇ ਹਾਂ ਤੇ ਕੋਈ ਸਾਨੂੰ ਪ੍ਰੋਬਲਮ ਸਾਨੂੰ ਕੋਈ ਨਹੀਂ ਹੈਗੀ। ਜਿਹੜਾ ਸਾਡਾ ਕੰਮ ਆ ਡਿਲਾਈਟ ਇੰਡਸਟਰੀ ਦੇ ਨਾਂ 'ਤੇ ਆ। ਅਸੀਂ ਸਕੈਫੋਲਡਿੰਗ ਬਣਾਉਂਦੇ ਹਾਂ, ਆਟੋ ਪਾਰਟਸ ਬਣਾ ਰਹੇ ਹਾਂ ਐਂਡ we are satisfied.
ਜਾਣੀ ਦੀ ਰੇਟਿੰਗ ਸਫੀਸ਼ੀਐਂਟ ਹੈ ਜੀ। ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਨਹੀਂ ਸਰ, ਤੁਹਾਡਾ ਸਾਫਟਵੇਅਰ ਜਿਹੜਾ ਬਹੁਤ ਵਧੀਆ ਹੈਗਾ ਅਤੇ ਅਸੀਂ ਸਾਰੇ ਉਹਨੂੰ ਯੂਜ ਕਰਦੇ ਪਏ। ਸਾਡੇ ਬਾਊ ਜੀ ਤਾਂ ਬਹੁਤ ਖੁਸ਼ ਹੈ ਇਸ ਚੀਜ਼ ਤੋਂ, ਇਸ ਸਾਫਟਵੇਅਰ ਤੋਂ, ਅਤੇ ਮੈਂ ਕਹਿੰਦਾ ਕਿ ਬਹੁਤ ਹੀ ਵਧੀਆ, ਹਰ ਇੱਕ ਬੰਦੇ ਨੂੰ ਲਾਉਣਾ ਚਾਹੀਦਾ।
ਅੱਜ ਜਲੰਧਰ ਵਿੱਚ ਹੋ ਰਹੀ ਜਿਹੜੀ ਦਾਣਾ ਮੰਡੀ ਦੇ ਵਿੱਚ ਐਗਜੀਬਿਸ਼ਨ ਹੋ ਰਹੀ ਹੈ, ਉੱਥੇ ਆਏ ਆ ਜੀ। ਅਸੀਂ ਮਿਲ ਰਹੇ ਹਾਂ ਜੀ ਇੱਕ ਸੌਫਟਵੇਅਰ ਡਿਵੈਲਪਰ ਦੇ ਨਾਲ, ਬਾਕੀ ਗੱਲਾਂ ਬਾਤਾਂ ਇਹਨਾਂ ਨਾਲ ਕਰਵਾਉਂਦੇ ਆ ਜੀ। ਅੱਛਾ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਨਾਮ ਜੀ?
ਮੇਰਾ ਨਾਮ ਹੈ ਮਨਜੀਤ ਸੇਠੀ, ਮੰਮੀ ਸਾਫਟਵੇਅਰ ਕਾਰਪੋਰੇਸ਼ਨ ਤੋਂ। ਮੈਂ ਇਸ ਕੰਪਨੀ ਦਾ MD plus founder ਹਾਂ ਤੇ
ਇਹ ਕਿੱਥੋਂ ਦੀ ਕੰਪਨੀ ਹੈ ਤੇ ਤੁਸੀਂ ਕਿਹੜਾ ਸੌਫਟਵੇਅਰ ਲੈ ਕੇ ਆਏ ਹੋ ਜੀ?
ਸਰ, ਸਾਡੀ ਲੁਧਿਆਣਾ ਬੇਸ ਕੰਪਨੀ ਹੈ ਤੇ ਇਹ ਅਸੀਂ ਸੌਫਟਵੇਅਰ ਇਸ ਟਾਈਮ ਕੰਪਲੀਟ ਇੰਡਸਟਰੀ ਸੋਲਿਊਸ਼ਨ ਲੈ ਕੇ ਆਏ ਹਾਂ। ਇਹਦੇ ਵਿੱਚ ERP count ਕਰਦੇ ਹਾਂ। ਇਹਦੇ 'ਚ ਤੁਹਾਡੇ ਜੋ ਫੈਕਟਰੀ ਦੀ ਕੰਪਲੀਟ ਆਟੋਮੇਸ਼ਨ ਹੈ, ਸਾਰੀ ਹੈ।
ਇਹ ਮੰਮੀ ERP ਹੈ ਕੀ ਹੈ ਜੀ?
ਇਹ ਸਰ ਦਾ ਗਰੁੱਪ ਆਫ ਸੌਫਟਵੇਅਰ ਹੈ। ਅਲੱਗ-ਅਲੱਗ ਸਾਡੇ ਕੋਲ ਸੌਫਟਵੇਅਰ ਹੈ, ਉਹਨਾਂ ਨੂੰ ਮਿਲਾ ਕੇ ਇੱਕ ਕੰਪਲੀਟ ERP software ਬਣਾਇਆ। ਜਿਵੇਂ ਪਹਿਲਾ ਸੌਫਟਵੇਅਰ ਸਟੋਰ ਐਂਡ ਇਨਵੈਂਟਰੀ, ਜਿਹਦੇ 'ਚ ਤੁਸੀਂ ਆਪਣਾ ਸਟੋਕ ਮੇਨਟੇਨ ਕਰ ਸਕਦੇ ਹੋ, ਕਿੰਨੇ ਆਰਡਰ ਆਏ, ਕਿੰਨੇ ਡਿਸਪੈਚ ਹੋਏ, ਕਿੰਨੇ ਰਹਿ ਗਏ। ਫਿਰ ਪ੍ਰੋਡਕਸ਼ਨ ਦਾ ਜਿਹੜਾ ਅਲੱਗ-ਅਲੱਗ ਹਰ ਡਿਪਾਰਟਮੈਂਟ 'ਚ ਕਿੰਨਾ ਪ੍ਰੋਡਕਸ਼ਨ ਹੋ ਰਿਹਾ, ਕਿੰਨਾ ਪ੍ਰੋਡਿਊਸ ਹੋਇਆ। ਫਿਰ ਫਾਈਨਾਂਸ ਐਂਡ ਅਕਾਊਂਟਿੰਗ ਹੈ, ਜਿਹਦੇ ਵਿੱਚ ਵੀ ਬਿਲਿੰਗ ਹੈ, GST returns ਹੈ, ਬੈਲੈਂਸ ਸ਼ੀਟਸ ਹੈ। ਫਿਰ ਸਾਡੇ ਕੋਲ CRM ਦਾ ਸੌਫਟਵੇਅਰ ਹੈ, ਜਿਸ 'ਚ ਤੁਹਾਡੇ ਸੇਲਸਮੈਨ ਕਿੱਥੇ ਕਿੱਥੇ ਜਾ ਰਹੇ ਹੈ, ਉਹਨਾਂ ਦੀ ਟਰੈਕਿੰਗ ਹੋ ਰਹੀ ਹੈ ਤੇ ਤੁਹਾਡੇ ਕੋਲ ਲੋਕੇਸ਼ਨ ਆਉਂਦੀ ਰਹਿੰਦੀ ਹੈ।
CRM ਨੂੰ ਵਿਸਥਾਰ ਸਹਿਤ ਦੱਸਣਾ ਜੀ।
CRM ਹੈ ਸਰ ਕਸਟਮਰ ਰਿਲੇਸ਼ਨਸ਼ਿਪ ਮੈਨੇਜਮੈਂਟ। ਮਤਲਬ ਇਹਦੇ ਵਿੱਚ ਤੁਹਾਡੇ ਕੋਲ ਜਿੰਨੇ ਵੀ EMPLOYEES ਨੇ, ਉਹਨਾਂ ਦਾ ਪੋਟੈਂਸ਼ੀਅਲ ਡਬਲ ਹੋ ਜਾਂਦਾ। ਤੁਹਾਡੀ ਕੰਪਨੀ ਦੇ ਵੀ ਜਿਹੜੀ ਟਰਨਓਵਰ ਹੈ, ਉਹ ਡਬਲ ਹੋ ਜਾਂਦੀ ਹੈ। ਰੀਜ਼ਨ ਕੀ ਹੈ? ਉਹਨਾਂ ਕੋਲ ਕੋਈ ਵੀ ਇਨਕੁਆਰੀ ਸਕਿਪ ਨਹੀਂ ਹੁੰਦੀ। ਸਪੋਜ਼ ਪੰਜ ਕਸਟਮਰ ਨੇ ਕਿਹਾ, ਸਰ ਮੈਨੂੰ ਕੱਲ੍ਹ ਫੋਨ ਕਰਨਾ, ਮੈਨੂੰ ਪਰਸੋਂ ਕਰਨਾ, ਮੈਨੂੰ ਫਲਾਣੀ ਡੇਟ ਨੂੰ ਕਰਨਾ, ਉਹ ਜਿਸ ਡੇਟ ਨੂੰ ਉਹਨੂੰ ਫੋਨ ਕਰਨਾ ਹੈ, ਸਵੇਰੇ ਸਵੇਰੇ CRM software ਤੁਹਾਨੂੰ WhatsApp ਤੇ ਮੈਸੇਜ ਦੇ ਕੇ ਅਲਾਰਮ ਦੇ ਦਿੰਦਾ।
ਫਿਰ ਤਾਂ ਗਲਤੀ ਦੀ ਗੁੰਜਾਇਸ਼ ਹੀ ਖਤਮ ਕਰ ਦਿੱਤੀ ਜੀ।
ਹਾਂ, ਇਹਦੇ 'ਚ ਕੋਈ ਗਲਤੀ ਗੁੰਜਾਇਸ਼ ਨਹੀਂ ਰਹਿੰਦੀ।
ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਹੈ।
ਨੋ ਨੋ ਨੋ, ਸੇਲ ਦਾ ਹਰ ਇੱਕ ਸੇਲਸਮੈਨ ਦੀ ਪਰਫਾਰਮੈਂਸ, ਹਰ ਇੱਕ ਲੀਡ ਦੀ ਪਰਫਾਰਮੈਂਸ, ਕਿਹੜੀ ਲੀਡ ਮੈਚੁਰ ਹੋਈ ਹੈ, ਕਿਹੜੀ ਲੀਡ ਲੂਜ਼ ਹੋਈ ਹੈ, A to Z ਤੁਹਾਡੇ ਕੋਲ ਕੰਟਰੋਲ ਹੋ ਜਾਂਦਾ ਤੇ ਤੁਹਾਡੀ ਉਹਦੇ ਨਾਲ ਸੇਲਸ ਹੀ ਡਬਲ ਟ੍ਰਿਪਲ ਹੋ ਜਾਂਦੀ ਹੈ।
ਲਓ ਜੀ, ਇਹ ਤਾਂ ਹੋ ਗਿਆ ਸੇਲ ਵਾਲਿਆਂ ਲਈ। ਅੱਗੋਂ ਜੀ ਜਿਹੜੇ ਸਟੋਰ ਐਂਡ ਇਨਵੈਂਟਰੀ, ਇਹਦੇ ਬਾਰੇ ਜੀ?
ਸਟੋਰ ਇਨਵੈਂਟਰੀ ਤੁਹਾਡੀ ਬਚਤ ਕਰਦਾ। ਮੰਨ ਲਓ ਤੁਸੀਂ 1 ਕਰੋੜ ਰੁਪਏ ਦੀ ਪਰਚੇਜ਼ ਕਰਦੇ ਹੋ, ਉਹ ਤੁਹਾਨੂੰ ਜਿਹੜੀ 1 ਕਰੋੜ ਦੀ ਪਰਚੇਜ਼ ਹੈ ਨਾ, ਤੁਹਾਨੂੰ ਇਹ ਦੱਸ ਦਿੰਦਾ ਵੀ ਇਹ ਤਾਂ ਮਾਲ ਤੁਹਾਡੇ ਕੋਲ ਆਲਰੇਡੀ ਪਿਆ, ਤੁਹਾਨੂੰ ਖਰੀਦਣ ਦੀ ਲੋੜ ਨਹੀਂ।
ਦੁੱਖ ਚੱਕ ਤੇ ਫਿਰ।
ਦੁੱਖ ਚੱਕਤੇ ਸਰ। ਤੇ ਤੁਹਾਡਾ ਮਤਲਬ ਉਹ ਜਿਹੜੀ 1 ਲੱਖ ਰੁਪਏ 'ਚ ਤੁਸੀਂ ਮਾਲ ਬਣਾਉਂਦੇ ਸੀ, ਉਹਦੀ 90 ਲੱਖ ਦੀ ਪਰਚੇਜ਼ ਰਹਿ ਜਾਂਦੀ ਹੈ, ਯਾਨੀ ਕਿ ਤੁਹਾਡਾ ਕਾਸਟ ਇਫੈਕਟਿਵ ਹੈ। ਤੁਹਾਡਾ ਜੋ ਵੀ ਮਟੀਰੀਅਲ ਜਾਣਾ, ਤੁਹਾਨੂੰ ਡੇਲੀ ਦੀ ਕਾਸਟਿੰਗ ਪਤਾ ਲੱਗੇਗੀ ਕਿ ਅੱਜ ਮੇਰੀ ਫੈਕਟਰੀ 'ਚੋਂ 10 ਲੱਖ ਦਾ ਮਾਲ ਗਿਆ ਬਾਹਰ, ਉਹਦੀ ਕਾਸਟ ਕਿੰਨੀ ਹੈ, ਮੈਨੂੰ ਅੱਜ ਦੇ ਦਿਨ ਘਾਟਾ ਪਿਆ ਜਾਂ ਵਾਧਾ ਪਿਆ। ਇਹਦੇ 'ਚ ਸਾਰਾ ਸੇਲ ਆਰਡਰ ਪੈਂਡੈਂਸੀ, ਕੋਈ ਵੀ ਗਲਤੀ ਲੱਗਣ ਦਾ ਚਾਂਸ ਨਹੀਂ ਹੈ। ਜੋ ਆਰਡਰ ਆਇਆ ਉਹਦੀ ਵੀ ਟਰੈਕਿੰਗ ਹੈ, ਜੋ ਅਸੀਂ ਆਰਡਰ ਦਿੱਤਾ ਉਹਦੀ ਵੀ ਟਰੈਕਿੰਗ ਹੈ।
ਬਿਲਕੁਲ ਬਿਲਕੁਲ ਜੀ, ਜੋ ਕੋਈ ਆਮ ਤੌਰ ਤੇ ਮੈਨੂਅਲੀ ਕੰਮ ਕਰਦੇ ਆ, ਜੋ ਕਮੀਆਂ ਰਹਿ ਜਾਂਦੀਆਂ ਸੀ, ਇੱਕੋ ਇੱਕ ਸੌਫਟਵੇਅਰ ਇਹੋ ਜਿਹਾ ਡਿਵੈਲਪ ਕਰ ਲਿਆ। ਅੱਗੋਂ ਜੀ ਸੌਫਟਵੇਅਰ ਤਾਂ ਤੁਸੀਂ ਡਿਵੈਲਪ ਕੀਤਾ, ਤੁਸੀਂ ਇਹਨੂੰ ਬਣਾਉਣ ਵਾਲੇ ਹੋ ਤੇ ਮਾਰਕੀਟ ਦੇ ਵਿੱਚ ਵੇਚਦੇ ਹੋ, ਆਫਲਾਈਨ ਆਨਲਾਈਨ ਵੇਚਣ ਦਾ ਤਰੀਕਾ ਦੱਸੋ, ਤੁਸੀਂ ਇਹਨੂੰ ਕਿਵੇਂ ਸੇਲ ਕਰਦੇ ਹੋ ਜੀ?
ਅਸੀਂ ਇਹਨੂੰ ਸਾਡੇ ਮਲਟੀਪਲ ਚੈਨਲ ਹੈ, ਮੋਸਟਲੀ ਤਾਂ ਅਸੀਂ ਆਨਲਾਈਨ ਸੇਲ ਕਰਦੇ ਹਾਂ। ਬਾਕੀ ਸਾਡੇ ਜਿਹੜੇ ਸੇਲਸ ਮੈਨੇਜਰ ਹੈ ਐਫੀਸ਼ੀਐਂਟ, ਜਿਵੇਂ ਕ੍ਰਿਸ਼ਨ ਜੀ ਹੈਗੇ ਆ, ਤੇ ਉਹ ਸਾਰਾ ਸੇਲ ਟੀਮਸ ਨੂੰ ਸੰਭਾਲਦੇ ਆ ਤੇ ਜਗ੍ਹਾ ਜਗ੍ਹਾ ਐਗਜ਼ੀਬਿਸ਼ਨਸ ਲਾਉਂਦੇ ਆ। ਜਿਵੇਂ ਇਸ ਟਾਈਮ ਅਸੀਂ ਬੈਠੇ ਹਾਂ ਜਲੰਧਰ ਦੇ ਵਿੱਚ।
ਹਾਂ, ਬਿਲਕੁਲ ਹੈ ਜੀ।
ਹੈ ਨਾ, ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ ਇੱਥੇ ਦਾਣਾ ਮੰਡੀ ਗ੍ਰੇਨ ਮਾਰਕੀਟ ਦੇ ਵਿੱਚ। ਇਸ ਤੋਂ ਪਹਿਲੇ ਅਸੀਂ ਕਵਰ ਕੀਤੀ ਸੀ ਲੁਧਿਆਣਾ ਦੇ ਵਿੱਚ ਇੰਟੈਕਸ ਐਕਸਪੋ, ਉਹਦੇ ਵਿੱਚ ਅਸੀਂ ਲਗਾਇਆ ਸੀਗਾ। ਸੀਸੂ ਦੇ ਵਿੱਚ ਵੀ ਅਸੀਂ 8 ਜਨਵਰੀ ਨੂੰ ਲਗਾਇਆ ਸੀ, ਐਕਟਿਵ ਹੈ। ਹੁਣ ਸਾਡੀ ਅਪਕਮਿੰਗ ਐਗਜ਼ੀਬਿਸ਼ਨ ਮੋਹਾਲੀ ਦੇ ਵਿੱਚ ਹੈ।
ਉਹਦਾ ਦਿਨ ਬੋਲ ਦਿਓਗੇ ਜੀ?
ਉਹ ਥੋੜ੍ਹਾ ਦੂਰ ਹੈਗੀ ਹੈ, ਉਹ ਹੈਗੀ ਆ 14 ਨਵੰਬਰ ਦੀ।
ਲਓ ਵੀ ਸਾਥੀਓ, ਜਿਹੜੇ ਇਸ ਪ੍ਰੋਡਕਟ ਦੇ ਵਿੱਚ ਦਿਲਚਸਪੀ ਲੈਂਦੇ ਆ ਜਾਂ ਹੋਰ ਜਾਣਕਾਰੀ ਲੈਣੀ ਚਾਹੁੰਦੇ ਆ, ਤਾਂ ਉਹ ਅਗਲੀ ਵਾਰੀ ਆਪਾਂ ਮਿਲਦੇ ਆ ਜੀ ਉਹਨਾਂ ਨੂੰ ਮੋਹਾਲੀ ਦੇ ਵਿੱਚ ਫਿਰ।
ਹਾਂ, ਰਾਈਟ ਸਰ, ਮੋਹਾਲੀ ਵੀ ਸਾਰਿਆਂ ਦਾ welcome ਕਰਦੇ ਹਾਂ। ਪਹਿਲੇ ਅਸੀਂ welcome ਕਰਾਂਗੇ, ਸਾਨੂੰ ਇੱਥੇ ਆ ਕੇ ਇੱਕ ਵਾਰੀ ਮਿਲਣ ਸਾਰੇ, ਤੇ ਜਿਹੜੇ ਵੀ ਬੰਦਿਆਂ ਨੇ ਡੈਮੋ ਲੈਣਾ ਉਹ ਡੈਮੋ ਲੈ ਸਕਦੇ।
ਡੈਮੋ ਦੇਖ ਲਿਆ ਜੀ ਅਸੀਂ ਤੁਹਾਡਾ, ਜਿਹੜੇ ਤੁਹਾਡੇ ਸਫੀਸ਼ੀਐਂਟ ਕਸਟਮਰ ਸੀ ਉਹ ਤੁਹਾਨੂੰ ਦੱਸ ਗਏ ਨੇ।
ਰਾਈਟ ਸਰ, ਹਾਂ ਬਿਲਕੁਲ, ਕਸਟਮਰ ਦੀ ਫੀਡਬੈਕ ਮਿਲ ਗਈ। ਸਾਡੇ ਇੱਥੇ ਐਗਜ਼ੀਬਿਸ਼ਨ 'ਚ ਵੀ ਕਾਫੀ ਕਸਟਮਰ ਹੈ ਜਿਨ੍ਹਾਂ ਨੇ ਸਟਾਲ ਲਾਏ ਹੈ, ਜਿਵੇਂ ਕਲਸੀ ਪਲਾਸਟਿਕ ਵਾਲੇ ਹੈ, ਰੈਡੀਮੇਡ ਟੂਲਸ ਵਾਲੇ ਹੈ, ਟਰੈਕਰ ਫॉर you ਹੈ। ਆਪਣਾ ਰੀਸੈਂਟਲੀ ਸਾਡੇ ਨਾਲ ਜੁੜੇ ਬੜੇ ਵਧੀਆ ਕਸਟਮਰ ਹੈ ਐਮਕੋ ਵਾਲੇ, ਦਾ ਅਮਰੀਕਨ ਆਇਲ ਕ੍ਰਿਸ਼ਨਾ ਕੰਪਨੀ। ਉਸ ਤੋਂ ਬਾਅਦ ਡਿਲਾਈਟ ਦੇ ਕਾਫੀ ਮਸ਼ਹੂਰ ਹਸਤੀ ਹੈ ਜੀ ਸੁਨੀਲ ਸ਼ਰਮਾ ਜੀ ਡਿਲਾਈਟ ਇੰਡਸਟਰੀ ਤੋਂ, ਉਹਨਾਂ ਦੇ ਕੰਪਲੀਟ ERP ਚੱਲ ਰਿਹਾ, ਹਰ ਇੱਕ ਡਿਪਾਰਟਮੈਂਟ 'ਚ ਸਾਡਾ ਚੱਲ ਰਿਹਾ ਤੇ ਕਾਫੀ ਅੱਛੇ ਫੀਡਬੈਕਸ ਆਉਂਦੇ ਆ ਜੀ ਕਸਟਮਰ ਤੋਂ।
ਤੁਹਾਡਾ ਸਵਾਗਤ ਹੈ ਜੀ, ਤੁਸੀਂ ਇਸ ਐਗਜ਼ੀਬਿਸ਼ਨ 'ਚ ਆਏ ਤੇ ਇਹ ਮੰਮੀ ERP ਬਾਰੇ ਦੋ ਲਫ਼ਜ਼ ਜੀ।
ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਸਾਨੂੰ ਬੋਲਣ ਦਾ ਮੌਕਾ ਦਿੱਤਾ। ਕਿਹੜਾ ਚੈਨਲ ਤੁਹਾਡਾ?
Mahapunjab USA।
Mahapunjab USA। ਇਹ ਮੰਮੀ ਸਾਫਟਵੇਅਰ ਸਾਡੇ ਲੱਗਾ ਹੋਇਆ ਜੀ, 5 ਸਾਲ ਹੋ ਗਏ ਆ। ਬੜਾ ਵਧੀਆ ਚੱਲ ਰਿਹਾ, ਫਸਟ ਕਲਾਸ। ਬਹੁਤ ਜ਼ਿਆਦਾ ਇਹ ਨਾਲ ਫੈਸਿਲਿਟੀ ਮਿਲਦੀ ਹੈ, ਕੰਮ ਕਰਨ ਦਾ ਵਧੀਆ ਤਰੀਕਾ ਮਿਲ ਜਾਂਦਾ ਹੈ।
ਜ਼ਿੰਮੇਵਾਰੀ ਨਾਲ ਕਹਿ ਕੇ ਲਓਗੇ?
ਹਾਂਜੀ।
ਜ਼ਿੰਮੇਵਾਰੀ ਲੈਂਦੇ ਹੋ?
ਹਾਂ, ਜ਼ਿੰਮੇਵਾਰੀ ਪੂਰੀ। ਇਹ ਮਨਜੀਤ ਸਿੰਘ ਜੀ ਬੰਦੇ ਵਧੀਆ ਹੈ, ਹਰ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰਦੇ ਆ।
ਕੰਮ ਵੀ ਵਧੀਆ?
ਵਧੀਆ ਵਧੀਆ, ਬਹੁਤ ਵਧੀਆ। ਟੀਮ ਇਹਨਾਂ ਕੋਲ ਬਹੁਤ ਵਧੀਆ। ਮੇਰੇ ਕੋਲ ਤਾਂ 5 ਸਾਲ ਹੋ ਗਏ ਚੱਲਦਾ ਪਿਆ। 5 ਸਾਲ ਥੋੜ੍ਹੇ ਥੋੜ੍ਹੀ ਹੁੰਦੇ ਆ। ਜੇ ਗੜਬੜ ਹੁੰਦੀ ਹੈ, ਤੁਹਾਨੂੰ 6 ਮਹੀਨੇ ਸਾਲ ਲਾਉਂਦਾ ਬੰਦਾ। 5 ਸਾਲ ਬੰਦਾ ਤਾਂ ਹੀ ਰੱਖਦਾ ਜੇ ਸਹੀ ਚੱਲ ਰਿਹਾ। ਇਹ ਸਾਫਟਵੇਅਰ ਵਧੀਆ ਜੀ, ਠੀਕ ਚੱਲ ਰਿਹਾ ਕੰਮ, ਕੋਈ ਦਿੱਕਤ ਨਹੀਂ ਹੈ।
ਨਿਗਰਾਨੀ ਰੱਖਦੇ ਨੇ ਮਗਰੋਂ ਪੂਰਾ?
ਸਾਰਾ ਦਿਨ ਅਸੀਂ ਆਪ ਹੀ ਚਲਾਉਂਦੇ ਹਾਂ ਸਾਫਟਵੇਅਰ। ਆਪਣੇ ਕੋਲ ਟੀਮ ਪੂਰੀ ਹੈ, 15-20 ਬੰਦੇ ਹੈਗੇ ਆ, ਚਲਾਉਂਦੇ ਆ। ਕੋਈ ਦਿੱਕਤ ਪਰੇਸ਼ਾਨੀ ਦੱਸਦੇ ਇਹਨਾਂ ਨੂੰ, ਉਸ ਵੇਲੇ ਹੱਲ ਕਰ ਦਿੰਦੇ ਆ।
ਦਰਸ਼ਕੋ, ਇਹ ਸੀਗਾ ਜੀ ਸਮਾਨ ਵੇਚ ਕੇ ਰਾਹ ਨਹੀਂ ਪਏ, ਸਫੀਸ਼ੀਐਂਟ ਕਸਟਮਰ ਵੀ ਨੇ ਜਿਹੜੇ ਆਪਣੀ ਗਵਾਹੀ ਦਿੰਦੇ ਨੇ।
ਅਸੀਂ ਸਗੋਂ ਦੋ ਸਾਫਟਵੇਅਰ ਹੋਰ ਲੈ ਰਹੇ ਹਾਂ ਉਹਨਾਂ ਦੇ ਕੋਲੋਂ। ਸਾਡੀ ਦੋ ਕੰਪਨੀਆਂ ਹੋਰ ਨਵੀਆਂ, ਉਹ ਵੀ ਸਾਫਟਵੇਅਰ ਇਹਨਾਂ ਨੂੰ ਅੱਜ ਕੱਲ੍ਹ ਅਸੀਂ ਆਰਡਰ ਦੇਣਾ ਹੈਗਾ ਤੇ ਫਸਟ ਐਪਰਲ ਤੋਂ ਉਹ ਵੀ ਚਲਾਉਣਾ ਹੈਗਾ ਸਾਫਟਵੇਅਰ ਆਪਾਂ। ਜੇ ਸਹੀ ਹੈ ਤਾਂ ਹੀ ਚਲਾ ਰਹੇ ਹਾਂ।
ਸ਼ੁਕਰੀਆ ਸਰ, ਮਿਹਰਬਾਨੀ। ਬਿਲਕੁਲ ਬਿਲਕੁਲ, ਸ਼ੁਕਰੀਆ sir, ਕਦੇ ਨਾ ਕਦੇ ਦੇਖੋ, ਜਿਹੜਾ ਵੀ ਅਸੀਂ ਕੋਈ ਕੰਮ ਕਰਦੇ ਹਾਂ, ਕੋਈ ਨਾ ਕੋਈ ਕਦੇ ਤਾਂ ਉਹਦੇ ਵਿੱਚ ਕੰਪਲੇਂਟ ਆ ਜਾਂਦੀ ਹੈ।
ਠੀਕ ਹੈ ਜੀ, okay, thank you, thank you.
ਜਿਹੜੀ ਕੰਪਲੇਂਟ ਮੈਨੇਜਮੈਂਟ ਆ, ਉਹਦੇ ਬਾਰੇ ਜੀ?
ਜਿਹੜੀ ਵੀ ਕੋਈ ਇੱਦਾਂ ਦੀ ਕੰਪਲੇਂਟ ਆਉਂਦੀ ਹੈ, ਸਾਡੇ ਕੋਲ ਨਾ ਸਪੈਸ਼ਲ ਕੰਪਲੇਂਟ ਮੈਨੇਜਮੈਂਟ ਸਾਫਟਵੇਅਰ ਹੈ। ਜਿਵੇਂ ਕੋਈ ਵੀ ਕੰਪਲੇਂਟ ਆਈ, ਅਸੀਂ ਉਹਦੀ ਟਿਕਟ ਪਾਉਂਦੇ ਹਾਂ। ਜਿਵੇਂ ਟਿਕਟ ਪਾਉਂਦੇ ਹਾਂ, ਨਾਲ ਹੀ ਕਸਟਮਰ ਨੂੰ WhatsApp ਚੱਲ ਜਾਂਦਾ ਵੀ ਆਹ ਤੁਹਾਡਾ ਟਿਕਟ ਨੰਬਰ ਹੈ ਤੇ ਇਹ ਬੰਦਾ ਇਹਨੂੰ ਰਿਜ਼ੋਲਵ ਕਰੇਗਾ, ਤਾਂ ਮੋਬਾਈਲ ਨੰਬਰ ਉਹਦੇ WhatsApp 'ਤੇ ਆ ਜਾਂਦਾ ਕਸਟਮਰ ਦੇ।
ਸਮੱਸਿਆ ਆਉਂਦੇ ਹੀ ਹੱਲ ਹੋ ਜਾਂਦਾ?
ਮਤਲਬ ਇਹ ਉਹਨਾਂ ਤੇ ਵੀ ਕਿੰਨੀ ਦੇਰ 'ਚ ਸੋਲਵ ਕਰਦਾ। ਇੱਕ ਮੈਸੇਜ ਨਾਲ ਹੀ EMPLOYEE ਨੂੰ ਚੱਲ ਜਾਂਦਾ ਜਿਹਨੇ ਸੋਲਵ ਕਰਨੀ ਹੈ, ਵੀ ਇਹ ਕਸਟਮਰ ਦਾ ਐਡਰੈਸ ਹੈ, ਫੋਨ ਨੰਬਰ ਵੀ ਸੋਲਵ ਕਰਨਾ। ਸਾਡਾ ਪਰਸਨ ਉਹਨਾਂ ਕੋਲ ਜਾਂਦਾ ਹੈ, ਸੋਲਵ ਕਰਦਾ ਹੈ। ਸੋਲਵ ਜਿਵੇਂ ਹੋ ਜਾਂਦੀ ਹੈ ਸਮੱਸਿਆ, ਨਾਲ ਹੀ ਉਹਦਾ ਹੈਪੀ ਕੋਡ ਕਸਟਮਰ ਤੋਂ ਲੈ ਕੇ ਆਪਣੇ ਮੋਬਾਈਲ 'ਤੇ ਪਾ ਦਿੰਦਾ ਤੇ ਉਹ ਟਿਕਟ ਕਲੋਜ਼ ਹੋ ਜਾਂਦੀ ਹੈ। ਸਾਡੇ ਕੋਲ ਆ ਜਾਂਦਾ ਵੀ ਇੰਨੀਆਂ ਟਿਕਟ ਆਈਆਂ, ਇੰਨੀਆਂ ਕਲੋਜ਼ ਹੋ ਗਈਆਂ, ਇੰਨੀਆਂ ਪੈਂਡਿੰਗ ਹੈ, ਤੇ ਉਹਦੀ ਹਰ ਇੱਕ EMPLOYEE ਦੀ ਰਿਪੋਰਟ ਬਣ ਜਾਂਦੀ ਹੈ। ਤੇ ਕੋਸ਼ਿਸ਼ ਹੁੰਦੀ ਹੈ ਜਿਹੜੀ ਵੀ ਸਮੱਸਿਆ ਆਈ ਹੈ ਵੀ ਜਲਦੀ ਤੋਂ ਜਲਦੀ ਉਹ ਰਿਜ਼ੋਲਵ ਹੋਵੇ, ਤਾਂ ਕਿ ਕਸਟਮਰ ਇੱਕ ਪੀਸਫੁਲ ਮਾਈਂਡ ਨਾਲ।
ਇੱਕ ਵਿਸ਼ਵਾਸ ਬਣਿਆ ਰਹੇ ਕਿ ਹਾਂ ਵੀ ਮੇਰੇ ਨਾਲ ਹਰ ਪਲ ਹਰ ਸਮੇਂ ਖੜੇ ਨੇ।
ਹਾਂ, ਨਾਲੇ ਪੀਸ ਸਾਡਾ ਮੇਨ ਕੰਮ ਹੈ, ਅਸੀਂ ਇੰਡਸਟਰੀ ਨੂੰ ਪੀਸਫੁਲ ਦੇਣਾ ਕਿ ਆਪਣਾ ਉਹ ਕੰਮ ਵੀ ਵਧਾਉਣ ਤੇ ਕੋਈ ਜਿੰਨਾ ਕੰਮ ਟੈਨਸ਼ਨ ਹੋਣ ਨਾਲੋਂ ਅੱਧੀ ਹੋਵੇ, ਵੀ ਜੋ ਵੀ ਟੈਨਸ਼ਨ ਲੈ ਰਹੇ ਆਰਾਮ ਨਾਲ ਪੀਸਫੁਲੀ ਮਾਈਂਡ ਆਪਣਾ ਬਿਜ਼ਨਸ ਰਨ ਕਰ ਸਕਣ।
ਅਗਲਾ ਸਵਾਲ ਆ ਜੀ, ਜਿਹੜੀ ਪ੍ਰੋਜੈਕਟ ਮੈਨੇਜਮੈਂਟ, ਉਹਦੇ ਬਾਰੇ ਕੀ ਕਹਿਣਾ ਜੀ?
ਪ੍ਰੋਜੈਕਟ ਮੈਨੇਜਮੈਂਟ ਕਾਫੀ ਅੱਛਾ ਤੇ ਇੱਕ ਯੂਨੀਕ ਸਾਫਟਵੇਅਰ ਹੈ। ਇਹਦੇ ਵਿੱਚ ਜਿਵੇਂ ਤੁਸੀਂ ਮਲਟੀਪਲ ਪ੍ਰੋਜੈਕਟ ਸਟਾਰਟ ਕਰ ਲੈਂਦੇ ਹੋ, ਭਾਵੇਂ ਉਹ ਤੁਹਾਡਾ ਕਲਾਇੰਟ ਹੈ, ਭਾਵੇਂ ਤੁਸੀਂ ਕੋਈ ਸਾਈਟ ਬਣਾ ਰਹੇ ਹੋ, ਤੇ ਉਹਦੇ ਤੁਸੀਂ ਉਹ ਪ੍ਰੋਜੈਕਟ ਹੈ ਐਂਟਰ ਕਰ ਦਿੰਦੇ ਹੋ। ਪ੍ਰੋਜੈਕਟ ਦੇ ਅੰਦਰ ਮਲਟੀਪਲ ਟਾਸਕ ਆਪਣੇ ਸਟਾਫ ਨੂੰ ਅਸਾਈਨ ਕਰ ਦਿੰਦੇ ਹੋ ਤੇ ਉਹਦੇ ਵਿੱਚ ਜਿਹੜੇ ਜਿਹੜੇ ਉਹ ਸੋਲਵ ਕਰਦਾ ਜਾਂਦਾ, ਆਪਣੇ ਮੋਬਾਈਲ ਤੇ ਐਂਟਰੀ ਪਾਉਂਦਾ ਜਾਂਦਾ ਕਿ ਆਹ ਵਾਲੇ ਸੋਲਵ ਹੋ ਗਏ। ਪਲੱਸ ਤੁਹਾਡੇ ਤੋਂ OTP ਲੈ ਲੈਂਦਾ ਹੈ ਕਿ ਇਹ ਸੋਲਵ ਹੋ ਗਿਆ, ਜਿਹਦੇ ਨਾਲ ਕਨਫਰਮ ਹੋ ਜਾਂਦਾ ਕਿ ਉਹ ਰੀਅਲ 'ਚ ਉਹ ਟਾਸਕ ਸੋਲਵ ਹੋ ਗਿਆ। ਜਿਵੇਂ ਹੀ ਆਪਾਂ ਉਹਦੇ ਸਾਰੇ ਟਾਸਕ ਸੋਲਵ ਹੋ ਗਏ, ਪ੍ਰੋਜੈਕਟ is 100% complete. ਜੇ ਉਹਦੇ 10 ਚੋਂ 8 ਹੋਏ ਤੇ 80% ਕੰਪਲੀਟ। ਹਰ ਇੱਕ ਪ੍ਰੋਜੈਕਟ ਦੀ ਰਿਪੋਰਟ ਆਉਂਦੀ ਹੈ ਵੀ ਕਿੰਨੇ ਪਰਸੈਂਟ ਕੰਪਲੀਟ ਹੋ ਗਿਆ, ਕਿੰਨੇ ਪਰਸੈਂਟ ਰਹਿ ਗਿਆ, ਕਿਹੜੇ ਕੰਮ ਹੋਏ, ਕਿਹੜੇ ਨਹੀਂ ਹੋਏ, ਕਿਹੜੇ।
ਕਿੰਨੇ ਸਮੇਂ ਤੋਂ ਤੁਸੀਂ ਇਸ ਸਾਫਟਵੇਅਰ ਤੇ ਕੰਮ ਕਰ ਰਹੇ ਹੋ?
ਇਹ ਤਕਰੀਬਨ ਅਸੀਂ 10 ਸਾਲਾਂ ਤੋਂ ਬਣਾ ਰਹੇ ਹਾਂ ਆਨਲਾਈਨ ਸਾਫਟਵੇਅਰ। ਫਸਟ ਅਸੀਂ ਸਟਾਰਟ ਕੀਤਾ ਸੀਗਾ GTB transformer ਤੋਂ, ਉਹਨਾਂ ਨੇ ਸਾਨੂੰ ਇਹ ਇਨੀਸ਼ੀਏਟਿਵ ਦਿੱਤਾ ਸਾਫਟਵੇਅਰ ਬਣਾਉਣ ਦਾ। ਇਸ ਤੋਂ ਪਹਿਲੇ ਅਸੀਂ ਆਫਲਾਈਨ ਸਾਫਟਵੇਅਰ ਬਣਾਉਂਦੇ ਸੀ, ਹੁਣ ਅਸੀਂ ਆਫਲਾਈਨ ਟੋਟਲ ਬੰਦ ਕਰ ਖੁੱਲ੍ਹ ਕੇ ਆ ਗਏ ਮਾਰਕੀਟ 'ਚ।
ਹੁਣ ਖੁੱਲ੍ਹ ਕੇ ਆ ਗਏ।
ਹੁਣ ਤਾਂ ਇਸ ਸਾਲ ਕਾਫੀ ਅੱਛਾ ਕਰ ਰਹੇ ਹਾਂ, ਰੱਬ ਦੀ ਦਇਆ ਹੈ ਕਿ ਇਸ ਸਾਲ ਅਸੀਂ 3-4 ਐਗਜ਼ੀਬਿਸ਼ਨਸ ਲਗਾਈਆਂ, ਹਰ ਜਗ੍ਹਾ ਪਾਰਟੀਸਪੇਟ ਕਰਦੇ ਹਾਂ ਤੇ ਮਾਰਕੀਟ ਨੇ ਵੀ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ। ਬੜੇ ਅੱਛੇ ਕਸਟਮਰ ਬਣੇ ਆ, ਬੜੀ ਅੱਛੀ ਟੀਮ ਬਿਲਡਿੰਗ ਹੋਈ ਹੈ। ਖੁਦ ਨੂੰ ਅੱਜ ਕੱਲ੍ਹ ਕੰਮ ਵੀ ਘੱਟ ਕਰਨਾ ਪੈਂਦਾ ਤੇ ਆਰਡਰਸ ਵੀ ਜ਼ਿਆਦਾ ਫਾਈਨਲ ਹੁੰਦੇ ਆ।
ਹੁਣ ਬਹੁਤ ਸਾਰੇ ਹੋਰਾਂ ਕੰਮਾਂ ਦੇ ਨਾਲ ਨਾਲ ਸਭ ਤੋਂ ਵੱਡਾ ਜ਼ਰੂਰੀ ਕੰਮ ਆ ਗਿਆ ਫਾਈਨਾਂਸ ਦਾ। ਤੁਸੀਂ ਕਹਿੰਦੇ ਵੀ ਇਹ ਸਾਫਟਵੇਅਰ ਫਾਈਨਾਂਸ ਵਾਲਿਆਂ ਲਈ ਵੀ ਬਹੁਤ ਵਧੀਆ ਕੰਮ ਕਰਦਾ।
ਫਾਈਨੈਂਸ ਤਾਂ ਜੀ ਇਹਦਾ ਲਾਜਵਾਬ ਹੈ। ਫਾਈਨੈਂਸ ਦੇਖੋ ਜੀ, ਸਭ ਤੋਂ ਵੱਡਾ ਚੋਰੀ ਦਾ ਘਰ ਹੁੰਦਾ ਹੈ, ਘਪਲੇ ਦਾ ਘਰ ਹੁੰਦਾ
ਸਭ ਤੋਂ ਵੱਡਾ, ਸਭ ਤੋਂ ਵੱਡਾ ਜੀ।
ਜੇ ਤੁਸੀਂ ਉਹਨੂੰ ਕੰਟਰੋਲ ਨਾ ਕਰੋ। ਇਹਦੇ 'ਚ ਬਹੁਤ ਹੀ ਫੁੱਲ ਪ੍ਰੂਫ ਸਿਸਟਮ ਹੈ ਕਿ ਜੋ ਤੁਸੀਂ PO ਕੱਟਿਆ ਸੀਗਾ, ਜੋ ਉਹਦੇ 'ਚ ਰੇਟ ਪਾਇਆ ਸੀਗਾ, ਉਹੀ ਰੇਟ ਤੁਹਾਡਾ ਮਟੀਰੀਅਲ ਰਿਸੀਵਿੰਗ ਵੇਲੇ ਆਏਗਾ ਆਟੋਮੈਟਿਕ, ਉਸੇ ਦਾ ਹੀ ਪਰਚੇਜ਼ ਇਨਵੋਇਸ ਚੜ੍ਹੇਗਾ। ਐਦਾਂ ਨਹੀਂ ਹੈ ਵੀ ਤੁਹਾਡਾ ਪਰਚੇਜ਼ ਆਰਡਰ ਕਿਸੇ ਹੋਰ ਰੇਟ 'ਤੇ ਕੱਢਿਆ ਸੀ, ਇਨਵੋਇਸ ਕਿਸੇ ਹੋਰ ਰੇਟ 'ਤੇ, ਉਹ ਪੋਸੀਬਲ ਨਹੀਂ ਹੋਏਗਾ। ਅਕਾਊਂਟੈਂਟ ਦੇ ਇਹਦੇ 'ਚ ਹੱਥ ਬੰਨੇ ਆ ਜਾਂ ਜਿਹੜਾ ਪਰਚੇਜ਼ ਇਨਵੋਇਸ ਕਰ ਰਿਹਾ, ਉਹ ਜੋ ਤੁਸੀਂ ਰੇਟ ਡਿਸਾਈਡ ਕੀਤੇ, ਜੋ ਆਪਣੇ ਮੋਬਾਈਲ ਤੋਂ ਅਪਰੂਵ ਕੀਤੇ, ਉਹੀ ਆਉਣਗੇ। ਪਲੱਸ ਕੋਈ ਫਿਕਟੀਸ਼ੀਅਸ ਬਿੱਲ ਐਂਟਰ ਨਹੀਂ ਕਰ ਸਕਦਾ। ਜਿਵੇਂ ਕਰੋੜਾਂ ਦੀ ਪਰਚੇਜ਼ ਹੁੰਦੀ ਹੈ, ਤੁਸੀਂ ਉੱਥੇ ਜਾ ਕੇ ਕੋਈ 5000 ਦਾ ਫਿਕਟੀਸ਼ੀਅਸ ਬਿੱਲ ਦੇਤਾ, ਨਾਰਮਲ ਜੇ ਤੁਸੀਂ ਕੋਈ ਟੈਲੀ ਬੀਜ਼ੀ ਚਲਾ ਰਹੇ ਹੋ, ਉਹ 'ਚ ਪਾਸ ਹੋ ਜਾਏਗਾ। ਇਹਦੇ 'ਚ ਪ੍ਰੋਪਰ ਪਹਿਲੇ ਉਹਦਾ PO ਕੱਟਿਆ ਜਾਏਗਾ, ਅਪਰੂਵ ਹੋਏਗਾ, ਮਾਲ ਆਏਗਾ, ਫਿਰ ਉਹਦੀ ਐਂਟਰੀ ਹੋਏਗੀ, ਨਹੀਂ ਤਾਂ ਐਂਟਰੀ ਨਹੀਂ ਹੋਏਗੀ। ਇਹਦਾ ਮਤਲਬ ਕਾਫੀ ਅੱਛਾ ਸਿਸਟਮ ਹੈ। ਪਲੱਸ ਬੈਲੈਂਸ ਸ਼ੀਟਸ ਵਗੈਰਾ, GST return, single click GST return ਜਾਂਦੀਆਂ, ਸਿੰਗਲ ਕਲਿੱਕ ਤੁਹਾਨੂੰ ਬੈਲੈਂਸ ਸ਼ੀਟਸ,
ਸਭ ਕੁਝ ਓਪਨ ਹੋ ਗਿਆ।
ਬਹੁਤ ਈਜ਼ੀ ਹੈ। ਪਲੱਸ ਉਹਨਾਂ ਤੁਹਾਡਾ ਉਹ ਵੀ ਹੈ ਵੀ ਸਿਕਿਉਰ ਵੀ ਹੈ। ਮਤਲਬ ਇਹ ਸਾਰੀ ਇਨਫੋਰਮੇਸ਼ਨ ਮਾਲਕ ਲਈ ਤਾਂ ਅਵੇਲੇਬਲਸ ਨੇ 24 ਘੰਟੇ, ਹਰ ਵੇਲੇ, ਹਰ ਜਗ੍ਹਾ, ਬਟ ਜਿਹੜਾ EMPLOYEE ਹੈ ਉਹਨੂੰ ਆਪਾਂ ਸਿਲੈਕਟਿਵ ਇਨਫੋਰਮੇਸ਼ਨ ਦਿੰਦੇ ਹਾਂ, ਜਿੰਨੀ ਉਹਦੀ ਕੰਮ ਦੀ ਹੈ, ਜਿੰਨੀ ਉਸ ਡਿਪਾਰਟਮੈਂਟ ਦੀ ਹੈ। ਉਹਨੂੰ ਸਾਰਾ ਕੁਝ ਵਿਜ਼ੀਬਲ ਨਹੀਂ ਹੋਏਗਾ। ਅਕਾਊਂਟਸ ਵਾਲੇ ਬੰਦੇ ਨੂੰ ਸਿਰਫ ਅਕਾਊਂਟਸ ਹੀ ਡਿਸਪਲੇ ਹੋਏਗਾ, ਮਟੀਰੀਅਲ ਸਟੋਰ ਇੰਚਾਰਜ ਨੂੰ ਸਿਰਫ ਸਟੋਰ ਦੀਆਂ ਰਿਪੋਰਟਾਂ ਆਉਣਗੀਆਂ। ਬਾਕੀ ਬੰਦਿਆਂ ਨੂੰ ਆਪਾਂ ਰਿਸਟ੍ਰਿਕਟ ਕਰ ਸਕਦੇ ਹਾਂ ਕਿਹੜੀ ਰਿਪੋਰਟ ਦੇਣੀ ਹੈ, ਕਿਹੜੀ ਨਹੀਂ ਦੇਣੀ।
ਜਿਸ ਤਰ੍ਹਾਂ ਜੀ ਆਪਣੇ ਇੰਡੀਆ ਦੇ ਵਿੱਚ ਹੁਣ ਪ੍ਰੋਡਕਸ਼ਨ ਦੀ ਇੰਡਸਟਰੀ ਬਹੁਤ ਜ਼ਿਆਦਾ, ਜਿਹੜੀ ਵੀ ਇੰਡਸਟਰੀ ਹੈ ਉਹ ਹਰ ਇੱਕ ਤੌਰ ਤੇ ਮਾਰਕੀਟ ਅਲੱਗ ਇੱਕ ਮੈਥਡ ਆ ਗਿਆ, ਇੱਕ ਪ੍ਰੋਡਕਸ਼ਨ ਜ਼ਿਆਦਾ। ਜਿਵੇਂ ਪ੍ਰੋਡਕਸ਼ਨ ਵਾਲਿਆਂ ਲਈ, ਪ੍ਰੋਡਕਸ਼ਨ ਇੰਡਸਟਰੀ ਲਈ, ਕਿਸੇ ਵੀ ਪ੍ਰਕਾਰ ਦੀ ਪ੍ਰੋਡਕਸ਼ਨ ਇੰਡਸਟਰੀ ਲਈ ਇਹ ਕਿਵੇਂ ਕੰਮ ਕਰੂਗਾ ਜੀ?
ਪ੍ਰੋਡਕਸ਼ਨ ਲਈ ਸਾਡੇ ਕੋਲ ਇੱਕ ਸਪੈਸ਼ਲ ਸਾਫਟਵੇਅਰ ਹੈ, ਪ੍ਰੋਡਕਸ਼ਨ ਡਿਸਕ੍ਰੀਟ।
ਉਹ ਇਸ ਤੋਂ ਅਲੱਗ ਹੈ ਜੀ, ਇਸੇ ਦੇ ਵਿੱਚ ਆ ਜਾਂਦਾ ਜੀ?
ਨਹੀਂ, ਹੈ ਤਾਂ ERP ਦਾ ਹੀ ਪਾਰਟ, ਬਟ ਇਹ ਇੰਡਸਟਰੀ ਤੇ ਡਿਪੈਂਡ ਹੈ ਵੀ ਉਹਨੇ ਕਿਹੜਾ ਮੋਡਿਊਲ ਲੈਣਾ, ਕਿਹੜਾ ਨਹੀਂ ਲੈਣਾ। ਇਹ ਇੰਡਸਟਰੀ ਦੇ ਸਾਈਜ਼ ਤੇ ਵੀ ਡਿਪੈਂਡ ਕਰਦਾ, ਮੈਨ ਪਾਵਰ ਤੇ ਡਿਪੈਂਡ ਕਰਦਾ, ਜਿਹਦੀ ਨੀਡ ਹੈ ਉਹਦੇ ਲਈ ਅਵੇਲੇਬਲ ਹੈ।
ਮਤਲਬ ਕਿ ਕੋਈ ਵੀ ਇੰਡਸਟਰੀ ਵਾਲਾ ਵੀਰ ਜਦੋਂ ਵੀ ਕੋਈ ਇਸ ਕਾਊਂਟਰ ਤੇ ਆ ਕੇ ਮੰਮੀ ERP ਵਾਲਿਆਂ ਨਾਲ ਗੱਲ ਕਰੂਗਾ, ਉਹਨੂੰ ਕੁਛ ਨਾ ਕੁਛ ਉਹਦੇ ਕੰਮ ਨਾਲ ਰਿਲੇਟਡ ਦੇ ਕੇ ਤੋਰਨਗੇ, ਖਾਲੀ ਨਹੀਂ ਜਾਣ ਦਿੰਦੇ। ਵੀ ਇੰਨਾ ਕੁ ਭੰਡਾਰਾ ਭਰ ਕੇ ਬੈਠੇ ਵੀ ਜਿਹੜਾ ਵੀ ਇੱਕ ਵਾਰੀ ਕਹਿੰਦੇ ਵੀ ਥੜੀ ਚੜ੍ਹ ਗਿਆ, ਜੋ ਆ ਗਿਆ, ਉਹ ਇੱਥੋਂ ਕੁਛ ਨਾ ਕੁਛ ਲੈ ਕੇ ਜਾਊਗਾ। ਜਿੰਨਾ ਕੁਛ ਦੇਖਦੇ ਆ, ਪੜ੍ਹਦੇ ਆ, ਹਰੇਕ ਦੇ ਕੰਮ ਦੀ ਚੀਜ਼ ਹੈ। ਕੋਈ ਐਸਾ ਬੰਦਾ ਨਹੀਂ ਵੀ ਜਿਹੜਾ ਕਹੇ ਵੀ ਇਹਦੇ ਵਿੱਚ ਮੇਰੇ ਲਾਇਕ ਨਹੀਂ ਛੱਡਿਆ। ਹੁਣ ਪ੍ਰੋਡਕਸ਼ਨ ਵਾਲਿਆਂ ਬਾਰੇ ਕੀ ਬਣਦਾ ਜੀ?
ਸਰ, ਪ੍ਰੋਡਕਸ਼ਨ ਦੇ ਵਿੱਚ ਜਿਵੇਂ ਤੁਸੀਂ ਇੱਕ ਸਾਈਕਲ ਬਣਾ ਰਹੇ ਹੋ, ਤੁਹਾਡੇ ਫਰੇਮ ਅਲੱਗ ਜਗ੍ਹਾ ਤੇ ਬਣ ਰਿਹਾ, ਟਾਇਰ ਅਲੱਗ ਬਣ ਰਿਹਾ, ਟਿਊਬ ਅਲੱਗ ਬਣ ਰਿਹਾ, ਬਾਕੀ ਚੀਜ਼ਾਂ ਤੁਸੀਂ ਜਸਟ ਮਤਲਬ ਆਰਡਰ ਦਿੰਦੇ ਹੋ ਤੇ ਅਸੈਂਬਲੀ ਕਰ ਰਹੇ ਹੋ, ਤੇ ਉਹ ਸਾਰੇ ਡਿਪਾਰਟਮੈਂਟ ਦੀ ਇਹਦੇ ਵਿੱਚ ਪ੍ਰੋਡਕਸ਼ਨ ਆ ਜਾਏਗੀ ਕਿ ਅੱਜ ਫਰੇਮ ਵਾਲੇ ਨੇ ਕਿੰਨੇ ਫਰੇਮ ਬਣਾਏ, ਫਰੇਮ ਵਾਲੇ ਨੂੰ ਕਿੰਨਾ ਮਟੀਰੀਅਲ ਚਾਹੀਦਾ ਹੈ, ਕਿੰਨਾ ਪ੍ਰੋਡਕਟ ਬਣਾਉਣ ਲਈ ਕਿੰਨਾ ਮਟੀਰੀਅਲ ਉਹਦੇ ਕੋਲ ਅਵੇਲੇਬਲ ਹੈ, ਕਿੰਨੇ ਦਾ ਆਰਡਰ ਦੇਈਏ। ਇੱਦਾਂ ਹੀ ਟਾਇਰ ਡਿਪਾਰਟਮੈਂਟ ਦਾ, ਟਿਊਬ ਡਿਪਾਰਟਮੈਂਟ ਦਾ, ਹਰ ਇੱਕ ਦੀ ਪ੍ਰੋਡਕਸ਼ਨ ਤੁਸੀਂ ਮੋਬਾਈਲ ਤੇ ਜਾਂ ਟੈਬਲੇਟ ਤੇ ਹੀ ਫਿਲ ਕਰ ਸਕਦੇ ਹੋ।
ਕੋਈ ਵੱਡੇ ਸਾਫਟਵੇਅਰ, ਇਸ ਸਾਫਟਵੇਅਰ ਨੂੰ ਚਲਾਉਣ ਦੇ ਲਈ ਤੁਹਾਨੂੰ ਕੰਪਿਊਟਰ ਜਾਂ ਕਲਾਊਡ ਕਿਸ ਬੇਸ ਤੇ ਚੱਲੇਗਾ?
ਇਹ ਕਲਾਊਡ ਬੇਸਡ ਸਾਫਟਵੇਅਰ ਹੈ ਜੀ। ਇਹ ਤੁਹਾਡੇ
ਕੰਪਿਊਟਰ ਦਾ ਵੀ ਕੰਮ ਨਿਬੜ ਗਿਆ।
ਤੁਸੀਂ ਮੋਬਾਈਲ ਤੇ ਚਲਾ ਸਕਦੇ ਹੋ, ਹਾਂ, ਕੰਪਿਊਟਰ ਤੇ ਤੁਸੀਂ ਜ਼ਰੂਰੀ ਨਹੀਂ ਆਰਡਰ ਪਾਉਣਾ ਹੈ। ਜਿਵੇਂ ਪ੍ਰੋਡਕਸ਼ਨ ਹੈ, ਕਈ ਵਾਰ ਉੱਥੇ ਇੰਨੀਆਂ ਮਸ਼ੀਨਾਂ, ਤੁਸੀਂ ਕੰਪਿਊਟਰ ਰੱਖਣ ਦੀ ਜਗ੍ਹਾ ਨਹੀਂ ਹੈ, ਤੇ ਤੁਸੀਂ ਉੱਥੇ ਵੀ ਪਾ ਸਕਦੇ ਹੋ। ਕਲਾਊਡ ਪ੍ਰਿੰਟਿੰਗ ਹੈ ਤੁਹਾਡੇ, ਜੇ ਤੁਸੀਂ ਚਲਦੇ ਚਲਦੇ ਵੀ ਇਹਦੀ ਪ੍ਰਿੰਟਿੰਗ ਦਓਗੇ, ਤੁਹਾਡੇ ਆਫਿਸ 'ਚ ਪ੍ਰਿੰਟਿੰਗ ਇਹਦੀ ਨਿਕਲ ਆਏਗੀ ਤੇ ਕਲਾਊਡ ਪ੍ਰਿੰਟਰ ਨਾਲ ਇਹਦਾ ਅਟੈਚ ਹੈ। ਕਾਫੀ ਵਧੀਆ ਤੇ ਐਡਵਾਂਸ ਸਾਫਟਵੇਅਰ ਹੈ, ਹਰ ਇੱਕ ਚੀਜ਼ ਨਾਲ ਅਸੀਂ ਲਿੰਕ ਕੀਤਾ ਹੋਇਆ। ਸਾਡੇ ਕਾਫੀ ਕਸਟਮਰ ਹੈ ਜਿਹੜੇ ਚਲਾ ਰਹੇ ਹੈ, ਜਿਵੇਂ ਮੈਂ ਨਾਮ ਲੈਣਾ ਚਾਹੂੰਗਾ ਜੁਪੀਟਰ ਐਕਵਾ ਲਿਮਟਿਡ, ਜਲ ਸਾਡੀ ਪਾਰਟੀ ਹੈ, ਫੀਮਾ ਜਲ ਹੈ, ਨਮੋਸਿਸ ਹੈ, GTB transformer ਹੈ, ਗੁੱਡ ਗੁੱਡ ਮੈਨੂਫੈਕਚਰਸ ਹੈ, ਫਾਸਨਰ ਦੇ ਵਿੱਚ ਕਾਫੀ ਅੱਛੇ ਰੋਲ। ਹਾਂ, ਲੋਟ ਆਫ ਕਸਟਮਰ ਹੈ ਜਿਨ੍ਹਾਂ ਦੇ ERP successful ਚੱਲ ਰਿਹਾ ਤੇ ਜਿਨ੍ਹਾਂ ਦੀ ਬਦੌਲਤ ਹੀ ਅਸੀਂ ਇੱਥੇ ਬੈਠੇ ਹਾਂ ਤੇ ਤੁਹਾਡੇ ਸਾਰਿਆਂ ਨੂੰ ਡੈਮੋ ਦੇ ਪਾ ਰਹੇ ਹਾਂ। ਤੇ ਇਹ ਸਾਡੇ ਲਈ ਬੜਾ ਵਧੀਆ ਹੈ ਕਿ ਅੱਜ ਤੁਸੀਂ ਜਿਵੇਂ Maha Punjab ਤੋਂ ਸਾਡਾ ਇੰਟਰਵਿਊ ਲੈਣ ਆਏ ਹੋ, ਹੋਰ ਵੀ ਆਪਣੇ ਭਾਈ ਵੀਰ ਆਏ ਸੀਗੇ, ਤੇ ਇਹ ਸਾਡੇ ਕਸਟਮਰ ਦਾ ਹੀ ਪਿਆਰ ਹੈ।
ਇਹ ਤਾਂ ਸਾਡਾ ਕੰਮ ਹੈ ਜੀ। ਜਿੱਥੇ ਵੀ ਸਾਨੂੰ ਕੋਈ ਲੱਗਦਾ ਕਿ ਸਮਾਜ ਨੂੰ ਜਾਂ ਕਿਸੇ ਵੀ ਇੰਡਸਟਰੀ ਨੂੰ ਜਾਂ ਕਿਸੇ ਵੀ ਪਬਲਿਕ ਨੂੰ ਕੋਈ ਸੁੱਖ ਸਹੂਲਤਾਂ ਦੇਣ ਵਾਲੀਆਂ ਜਿੱਥੇ ਚੀਜ਼ਾਂ ਨੇ, ਅਸੀਂ ਲੱਭ ਕੇ ਪਬਲਿਕ ਦੇ ਅੱਗੇ ਲੈ ਕੇ ਆਉਣੀਆਂ ਨੇ ਜੀ। ਐਗਜੀਬਿਸ਼ਨ ਦਾ ਕਾਰਨ ਵੀ ਇਹੀ ਹੈ, ਸਾਨੂੰ ਲੱਗਿਆ ਕਿ ਇਹ ਸਮੇਂ ਦੀ ਜ਼ਰੂਰਤ ਹੈ, ਇਹ ਚੀਜ਼ਾਂ ਚਾਹੀਦੀਆਂ ਨੇ, ਜਿਹਦੇ ਨਾਲ ਕਿ ਇੰਡਸਟਰੀ ਦਾ ਇੰਨਾ ਮੁਸ਼ਕਲ ਕੰਮ ਤੁਸੀਂ ਬੜਾ ਆਸਾਨ ਕਰ ਦਿੱਤਾ। ਲੇਕਿਨ ਹੁਣ ਅਗਲਾ ਸਵਾਲ ਹੈ ਸਰਦਾਰ ਜੀ, ਵੀ ਜਦੋਂ ਮੇਨ ਗੱਲ ਇਹ ਰਹਿ ਗਈ ਕਿ ਹਰ ਕੋਈ ਕਹਿ ਦਿੰਦਾ ਕਿ ਮੈਂ ਆਪਣਾ ਪੂਰਾ ਕੰਮਕਾਰ ਸਾਫਟਵੇਅਰ ਦੇ ਹਵਾਲੇ ਕਰ ਦਿੱਤਾ, ਜਦੋਂ ਸਾਫਟਵੇਅਰ ਦੇ ਹਵਾਲੇ ਕਰ ਦਿੱਤਾ ਤੇ ਸਿਕਿਉਰਿਟੀ ਕੀ ਹੈ ਜੀ? ਫਿਰ ਜ਼ਿੰਮੇਵਾਰੀ ਲੈਂਦੇ ਹੋ ਤੁਸੀਂ?
ਸਰ, ਇਹ 100% ਸਿਕਿਉਰਡ ਹੈ ਸਾਡਾ।
100%।
ਸਾਡੀ ਟੀਮ ਇਹਦੇ ਤੇ ਰੈਗੂਲਰ ਕੰਮ ਕਰ ਰਹੀ ਹੈ ਤੇ ਕੋਈ ਇੱਕ ਬੰਦੇ ਦਾ ਡਾਟਾ ਦੂਜਾ ਦੇ ਨਹੀਂ ਸਕਦਾ। ਸਾਫਟਵੇਅਰ ਜਦੋਂ ਵੀ ਓਪਨ ਹੋਏਗਾ, ਪਹਿਲੇ ਤੁਸੀਂ ਇਹਦਾ ਯੂਜ਼ਰ ਪਾਓਗੇ, ਪਾਸਵਰਡ ਪਾਓਗੇ, ਫਿਰ ਹਰ ਇੱਕ ਦੇ ਮੋਬਾਈਲ ਤੇ OTP ਆਏਗਾ, ਫਿਰ ਲੌਗਇਨ ਆਏਗਾ।
ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਡਰ ਹੈ ਨਾ ਕਿ ਜਦੋਂ ਤੋਂ ਕੰਪਿਊਟਰ ਦੀ ਟੈਕਨੀਕ ਆ ਗਈ, ਉਦੋਂ ਤੋਂ ਠੱਗੀ, ਫਰਾਡ ਵੱਧ ਗਏ ਨੇ।
ਨਹੀਂ, ਇਹਦੇ ਨਾਲ ਤੁਹਾਡਾ ਫਰਾਡ ਕੰਟਰੋਲ ਹੁੰਦਾ, ਫਰਾਡ ਦਾ ਕੋਈ ਚਾਂਸ ਹੀ ਨਹੀਂ ਹੈ। ਤੇ ਈਵਨ ਤੁਹਾਡੇ ਤੁਸੀਂ ਸਟਾਫ ਨੂੰ ਵੀ ਜੋ ਡਿਸਪਲੇ ਕਰਨਾ, ਸਿਰਫ ਉਹਨਾਂ ਕੀ ਆਏਗਾ। ਅਲੱਗ-ਅਲੱਗ ਪਰਮਿਸ਼ਨਾਂ ਲੱਗ ਜਾਂਦੀਆਂ EMPLOYEES ਦੇ ਵਿੱਚ, ਮਾਸਟਰ 'ਚ। ਜਿਵੇਂ ਤੁਸੀਂ ਉਹਨੂੰ ਸਾਰੀਆਂ ਲੈਜਰ ਨਹੀਂ ਦਿਖਾਣੀਆਂ, ਜਿਹੜੀ ਲੈਜਰ ਦਿਖਾਣੀ ਹੈ ਤੁਸੀਂ ਚੂਜ਼ ਕਰ ਸਕਦੇ ਹੋ, ਉਹੀ ਆਉਣਗੀਆਂ।
ਜਾਣੀ ਦੀ ਜਿਵੇਂ ਅੱਗੇ ਕਈ ਵਾਰੀ ਕੰਪਿਊਟਰ ਦੇ ਵਿੱਚ ਕੰਮ ਕਰਦਿਆਂ ਕਰਦਿਆਂ ਸਮੱਸਿਆ ਆਉਂਦੀਆਂ ਸੀ ਕਿ ਕੋਈ ਮਾਲਵੇਅਰ, ਕੋਈ ਵਾਇਰਸ ਇਸ ਤਰ੍ਹਾਂ ਦਾ ਆ ਗਿਆ, ਉਹਦਾ ਜਿੰਨਾ ਵੀ ਡਾਟਾ ਹੁੰਦਾ ਸੀ ਸਾਰਾ ਉਹ ਖਰਾਬ ਹੋ ਜਾਂਦਾ ਸੀ। ਇੱਥੇ ਉਹਦੇ ਡਾਟਾ ਦੀ ਸੇਫਟੀ ਦੇ ਲਈ ਸਰਦਾਰ ਜੀ ਕਹਿੰਦੇ ਵੀ ਸਾਡੇ ਕੋਲ 100% ਅਸੀਂ ਗਾਰੰਟੀ ਲੈਂਦੇ ਹਾਂ, 100% ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹ ਖਰਾਬ ਹੋਣ ਦੇ ਕੋਈ ਚਾਂਸ ਨਹੀਂ ਰਹਿ ਜਾਂਦੇ। ਅਸੀਂ ਸਭ ਕੁਝ ਠੀਕ ਕਰਨ ਦੇ ਲਈ।